ਜਦੋਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਖਤਮ ਹੋਇਆ ਨਾ, ਤੇ ਅੰਗਰੇਜ਼ ਇੱਥੇ ਆ ਗਏ ਪੰਜਾਬ ਦੇ ਅੰਦਰ, ਤੇ ਉਹਨਾਂ ਨੇ ਇੱਥੇ ਇੱਕ ਬੁੱਤ ਲੱਗਾ ਸੀ, ਸਟੈਚੂ ਲੱਗਾ ਸੀ ਮਹਾਰਾਜੇ ਦਾ, ਤੇ ਉਹਨੂੰ ਤੋੜ ਕੇ ਉਹਨਾਂ ਨੇ ਮਹਾਰਾਣੀ ਵਿਕਟੋਰੀਆ ਦਾ ਬੁੱਤ ਲਾਤਾ। ਧੰਨਾ ਸਿੰਘ ਤੀਰਥ ਯਾਤਰੀ, ਉਹਨੇ ਇੱਕ ਕਿਤਾਬ ਲਿਖੀ ਹੈ, ਉੱਨੀ ਸੌ ਸਤਾਈ ਤੋਂ ਲੈ ਕੇ ਉੱਨੀ ਸੌ ਚੌਂਤੀ ਤੱਕ ਉਹ ਸਾਈਕਲ ਦੀ ਯਾਤਰਾ ਕਰਦਾ ਹੈ ਤੇ ਚੌਵੀ ਹਜ਼ਾਰ ਕਿਲੋਮੀਟਰ ਸਫ਼ਰ ਉਹਨੇ ਸਾਈਕਲ ਤੇ ਕੀਤਾ ਹੈ। ਉਹਨੇ ਗੁਰੂ ਘਰਾਂ ਦਾ ਇਤਿਹਾਸ ਲਿਖਿਆ। ਉਹਦੀ ਕਿਤਾਬ ਇਸ ਗੱਲ ਦੀ ਗਵਾਹੀ ਹੈ ਕਿ ਜਦੋਂ ਉਹ ਦਰਬਾਰ ਸਾਹਿਬ ਆਉਂਦਾ ਹੈ ਤੇ ਸਾਰਾਗੜ੍ਹੀ ਗੁਰਦੁਆਰੇ ਦੇ ਸਾਹਮਣੇ ਉਹ ਆਪਣੀ ਕਿਤਾਬ 'ਚ ਲਿਖਦਾ ਹੈ ਵੀ ਮਹਾਰਾਣੀ ਮਲਕਾ ਦਾ ਬੁੱਤ ਲੱਗਾ ਹੋਇਆ ਸੀ। ਉਹ ਬੁੱਤ ਸਿੱਖਾਂ ਨੇ ਤੋੜਿਆ, ਸਿੰਘ ਸਭੀਆਂ ਨੇ। ਉਹਨਾਂ ਨੇ ਕਿਹਾ ਵੀ ਇਹ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਦੀ ਧਰਤੀ ਹੈ ਤੇ ਤੁਸੀਂ ਸ਼ੇਰੇ ਪੰਜਾਬ ਦਾ ਬੁੱਤ ਤੋੜ ਕੇ ਇੱਥੇ ਦੁਬਾਰਾ ਮਹਾਰਾਣੀ ਦਾ ਬੁੱਤ ਲਾਇਆ ਹੈ, ਇਸ ਗੱਲ ਨੂੰ ਸਿੱਖ ਕਦੇ ਬਰਦਾਸ਼ਤ ਨਹੀਂ ਕਰਨਗੇ। ਜਦੋਂ ਮਹਾਰਾਣੀ ਦਾ ਬੁੱਤ ਤੋੜਤਾ ਤੇ ਬੜਾ ਲੰਬਾ ਸਮਾਂ ਉਹ ਕੇਸ ਚੱਲਦਾ ਰਿਹਾ ਤੇ ਕੰਮ ਰੁਕ ਗਿਆ। ਤੇ ਆ ਜਦੋਂ ਪਿਛਲੇ ਸਮੇਂ 'ਚ ਆ ਗਲਿਆਰੇ ਦੀ ਸੇਵਾ ਹੋਈ ਨਾ, ਤੇ ਉਸ ਵੇਲੇ ਦੀ ਸਰਕਾਰ ਨੇ ਸੇਵਾ ਕੀਤੀ ਗਲਿਆਰੇ ਦੀ, ਤੇ ਕੁਝ ਗੁਰੂ ਦੇ ਸਿੱਖ ਦਾਨਸ਼ਮੰਦ ਉਸ ਵੇਲੇ ਦੇ ਮੁੱਖ ਮੰਤਰੀ ਨੂੰ ਜਾ ਕੇ ਬੇਨਤੀ ਕਰਦੇ ਨੇ ਕਿ ਜਿਹੜਾ ਤੁਸੀਂ ਇਹ ਗਲਿਆਰਾ ਬਣਾ ਰਹੇ ਹੋ, ਕਿਰਪਾ ਕਰੋ, ਇੱਥੇ ਇੱਕ ਇਤਿਹਾਸਕ ਬੁੱਤ ਸੀ ਤੇ ਲੰਬੇ ਸਮੇਂ ਤੋਂ ਉਹ ਬੁੱਤ ਇੱਥੇ ਨਹੀਂ ਹੈ। ਉਹ ਕਿਸੇ ਸਮੇਂ ਤੇ ਅੰਗਰੇਜ਼ਾਂ ਨੇ ਤੋੜ ਕੇ ਉੱਥੇ ਮਹਾਰਾਣੀ ਦਾ ਲਾਤਾ ਤੇ ਸਿੱਖਾਂ ਨੇ ਮਹਾਰਾਣੀ ਦਾ ਤੋੜਤਾ, ਤੇ ਮਹਾਰਾਜ ਨੇ ਸੇਵਾ ਬਖਸ਼ੀ ਹੈ, ਤੁਸੀਂ ਬੁੱਤ ਲਾ ਦਿਓ ਦੁਬਾਰਾ। ਤੇ ਸਾਧ ਸੰਗਤ, ਜਦੋਂ ਗਲਿਆਰਾ ਬਣਿਆ ਤੇ ਉੱਥੇ ਫੇਰ ਕਈ ਸਾਲਾਂ ਬਾਅਦ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਸਟੈਚੂ ਲਾਇਆ। ਮੈਂ ਇਹ ਤਾਂ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ ਕਿ ਅੰਗਰੇਜ਼ਾਂ ਨੂੰ ਇਸ ਗੱਲ ਤੋਂ ਕਿੰਨੀ ਨਫ਼ਰਤ ਸੀ ਕਿ ਮਹਾਰਾਜਾ ਰਣਜੀਤ ਸਿੰਘ ਸਿੱਖਾਂ ਦੀ ਸੁਰਤ 'ਚ ਨਹੀਂ ਹੋਣਾ ਚਾਹੀਦਾ, ਤੇ ਜੇ ਇਹ ਸੁਰਤ ਵਿੱਚ ਰਵੇਗਾ ਤੇ ਸਿੱਖ ਰਾਜ ਦੀ ਗੱਲ ਕਰਨਗੇ। ਇਸ ਕਰਕੇ ਉਹਨਾਂ ਨੇ ਉਸ ਬੁੱਤ ਦੀ ਥਾਂ ਤੇ ਮਲਕਾ ਮਹਾਰਾਣੀ ਦਾ ਬੁੱਤ ਲਾਇਆ। ਤੋ ਸਾਧ ਸੰਗਤ, ਮੇਰੇ ਕਹਿਣ ਤੋਂ ਭਾਵ ਕਿ ਅੱਜ ਅਸੀਂ ਜਦੋਂ ਰਾਜ ਦੀ ਗੱਲ ਕਰਦੇ ਹਾਂ, ਉਹਦੇ ਤੋਂ ਪਹਿਲਾਂ ਸਾਨੂੰ ਇਹ ਸੋਚਣਾ ਪਵੇਗਾ ਵੀ ਅਸੀਂ ਮਾਨਸਿਕ ਗੁਲਾਮੀ ਚੋਂ ਵੀ ਨਿਕਲੀਏ ਤੇ ਆਪਾਂ ਸਾਰੇ ਇੱਕ ਹੋਈਏ, ਇੱਕ ਨਿਸ਼ਾਨ ਦੇ ਥੱਲੇ ਇਕੱਤਰ ਹੋਈਏ। ਜਦੋਂ ਸਾਡੇ 'ਚ ਏਕਤਾ ਹੋਵੇਗੀ, ਪਿਆਰ ਹੋਵੇਗਾ ਨਾ, ਤੇ ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖਾਂ ਦਾ ਵਾਲ ਨਹੀਂ ਵਿੰਗਾ ਕਰ ਸਕਦੀ। ਅੱਜ ਸਾਨੂੰ ਦਬਾਇਆ ਹੀ ਤਾਂ ਜਾ ਰਿਹਾ ਹੈ, ਅੱਜ ਸਾਡੀਆਂ ਵੱਡੀਆਂ ਸੰਸਥਾਵਾਂ ਤੇ ਹਮਲੇ ਹੀ ਤਾਂ ਕੀਤੇ ਜਾ ਰਹੇ ਨੇ ਕਿ ਅਸੀਂ ਇੱਕ ਨਹੀਂ ਆ, ਸਾਡੇ 'ਚ ਫੁੱਟ ਪਾ ਦਿੱਤੀ ਗਈ। ਪਰ ਮੈਂ ਦਾਅਵੇ ਨਾਲ ਗੁਰੂ ਰਾਮਦਾਸ ਮਹਾਰਾਜ ਦੇ ਘਰ ਦਾ ਸੇਵਕ ਹੋਣ ਦੇ ਨਾਤੇ ਬੇਨਤੀ ਕਰਨੀ ਚਾਹੁੰਦਾ ਕੌਮ ਦੇ ਆਗੂਆਂ ਨੂੰ।